ਘੱਗਰ ਨਦੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਜੇ ਮੀਂਹ ਤੇਜ਼ ਹੋ ਜਾਂਦਾ ਹੈ, ਮੌਨਸੂਨ ਜਿਸ ਤਰੀਕੇ ਨਾਲ ਆ ਰਿਹਾ ਹੈ ਚੜ੍ਹ ਕੇ, ਔਰ ਘੱਗਰ ਦੇ ਵਿੱਚ ਪਾਣੀ ਜੇਕਰ ਵੱਧ ਜਾਊਗਾ ਤਾਂ ਇੱਥੇ ਖੜਨਾ ਸ਼ਾਇਦ ਮੁਸ਼ਕਿਲ ਹੋ ਜਾਊਗਾ।
ਅਸੀਂ ਤਾਂ ਕਹਿੰਦੇ ਜੀ ਬਿਲਕੁਲ ਪਾਣੀ ਨਾ ਹੀ ਆਏ, ਅਸੀਂ ਤਾਂ ਡਰੇ ਹੋਏ ਹਾਂ ਬਿਲਕੁਲ। ਨਹੀਂ ਤਾਂ ਅਸੀਂ ਤਾਂ ਇੱਥੋਂ ਅਗਲੇ ਸਾਲ ਤੋਂ ਜ਼ਮੀਨ ਵੇਚ ਕੇ ਚਲੇ ਜਾਵਾਂਗੇ, ਛੱਡ ਦਾਂਗੇ ਜੀ ਘਰ। ਵੇਖ ਲਓ, ਇਹ ਸਾਰਾ ਪਾਣੀ ਬਨੂੜ ਦਾ, ਇਹ ਘੱਗਰ ਦਾ ਜਾਰਾ ਸਾਰਾ ਜਾ ਕੇ ਇੱਥੇ ਇਕੱਠਾ ਹੋ ਜਾਣਾ। ਇੱਧਰੋਂ ਜਾ ਕੇ ਅੱਗੇ ਬੰਦ ਲੱਗਾ ਹੋਇਆ। ਜੇ ਕਿਸੇ ਨੂੰ ਰਾਤ ਨੂੰ ਐਮਰਜੈਂਸੀ ਹੋ ਗਈ, ਕੁਝ ਵੀ ਹੋ ਗਿਆ, ਨਾ ਸਾਡਾ ਰਾਹ ਨਾ ਕੁਛ ਵੀ। ਸਾਡੇ ਪਿੰਡ 'ਚ ਮੇਰੀ ਕੋਠੀ 'ਚ ਕੋੜ ਕੋੜ ਛੱਤਾਂ ਨੂੰ ਲੱਗਾ ਹੋਇਆ ਸੀ ਪਾਣੀ ਜਾ ਕੇ। ਮੇਰੇ ਘਰੇ ਗਏ ਸਨ ਇਹ ਬੰਦੇ, ਇਹਨਾਂ ਕੋਲ ਜਾਇਆ ਨਹੀਂ ਗਿਆ। ਮੇਰੇ ਡੰਗਰਾਂ ਤੇ ਸਿਰਫ ਗਰਦਨਾਂ ਗਰਦਨਾਂ ਦੇਖਦੀ ਨੇ, ਮਸਾਂ ਉਹਨਾਂ ਨੇ ਇਹਨਾਂ ਸੰਗਲ ਖੋਲ ਕੇ।
ਤੇ ਡਰ ਹੈ ਹੁਣ ਤੁਹਾਨੂੰ ਲੱਗ ਰਿਹਾ ਕਿ ਇੱਕ ਵਾਰ ਫੇਰ ਤੋਂ ਜੇ ਪਾਣੀ ਆ ਗਿਆ?
ਚਲੋ ਫਸਲ ਲਾ ਲਈ, ਚਲੋ ਕੁਛ ਨਹੀਂ, ਜਿਹੜਾ ਘਰਾਂ 'ਚ ਪਾਣੀ ਵੜਦਾ ਜੀ ਉਹਦਾ ਕੋਈ ਹੱਲ ਨਹੀਂ ਜੀ। ਹੁਣ ਜੇ
ਪੂਰਾ ਮਹੀਨਾ ਬੰਦੇ ਦਾ ਮੈਨੂੰ ਲੱਗਦਾ ਉਹ ਦਹਿਸ਼ਤ 'ਚ ਹੀ ਰਹਿੰਦਾ।
ਮੈਂ ਕਿਹਾ ਜੀ ਹੁਣ ਤੱਕ ਮੇਰੀ ਕੋਠੀ 'ਚ ਕੰਮ ਚੱਲਦਾ ਰਿਹਾ, ਪੁੱਛੋ ਇਹਨਾਂ ਨੂੰ, ਬੁਰਾ ਹਾਲ ਹੋ ਗਿਆ ਸੀ, ਅੰਦਰ ਵੜਨ ਨੂੰ ਜੀ ਨਹੀਂ ਕਰਦਾ ਹੈਗਾ।
ਇੱਕ ਸਾਲ ਹੋ ਗਿਆ ਇਹਨੂੰ ਬੰਨ ਟੁੱਟੇ ਨੂੰ ਜੀ। ਥੋੜ੍ਹਾ ਜਿਹਾ ਪਾਣੀ ਆਉਂਦਾ ਉਦੋਂ ਹੀ ਨਿਕਲ ਜਾਂਦਾ ਜੀ, ਸਾਰੀਆਂ ਜੀਰੀਆਂ ਮਰ ਜਾਂਦੀਆਂ ਜੀ। ਹੁਣ ਫੇਰ ਥੋੜ੍ਹਾ ਜਿਹਾ ਪਾਣੀ ਆਇਆ, ਫੇਰ ਨਿਕਲ ਜਾਏਗਾ ਜੀ।
ਮੱਠਾ ਹੋ ਜੇ ਬੰਦਾ, ਕਿਸੇ ਪਾਸੇ ਜਾਣ ਦਾ ਰਾਹ ਨਹੀਂ, ਨਾ ਇੱਧਰ ਬੱਲੋਪੁਰ ਵੱਲ, ਨਾ ਇੱਧਰ, ਨਾ ਅੰਬਾਲੇ, ਨਾ ਕਿਤੇ। ਥੋੜ੍ਹੇ ਦਿਨ ਹੋਈਆਂ 2-3 ਡੈਥ ਹੋ ਗਈਆਂ। ਅੰਬਾਲੇ ਸਾਨੂੰ ਨੇੜੇ ਲੱਗਦਾ ਸੀ, ਉਹ ਅਟੈਕ ਹੋਇਆ ਬੰਦੇ ਨੂੰ, ਪਹੁੰਚਿਆ ਨਹੀਂ ਬਸ ਪੂਰੇ ਟਾਈਮ ਤੇ, ਇੱਥੇ ਜਾਮ ਲੱਗਿਆ ਰਿਹਾ। ਇਹ ਪਾਣੀ ਜਾ ਰਿਹਾ ਸਿੱਧਾ, ਅੱਗੋਂ ਬੰਦ ਲਾਣੇ ਨੇ ਉੱਧਰੋਂ, ਇਹ ਸਾਰਾ ਪਿੰਡ ਮਤਲਬ ਕਿ ਡੁੱਬ ਜਾਂਦਾ ਫਿਰ। ਹੁਣ ਸਾਡਾ ਹੱਲ ਨਾ ਕਿਤੇ ਜਾਣ ਦਾ ਨਾ ਆਉਣ ਦਾ।
ਆਹ ਜ਼ਮੀਨ ਵਾਲੇ ਨੇ ਤਾਂ ਜ਼ਮੀਨ ਵੀ ਨਹੀਂ ਵਾਹੀ, ਉਹਨੂੰ ਪਤਾ ਹੀ ਹੈ ਮਾਰੀ ਜਾਣੀ ਹੈ ਜੀਰੀ। ਆ ਦੇਖ ਲਓ ਉੱਪਰ ਕਿਸ ਤਰ੍ਹਾਂ ਵਿਹਲੀ ਪਈ ਆ ਜੀ।
ਡਰ ਹੈ ਕਿ ਕਿਤੇ ਦੁਬਾਰਾ ਫਸਲ ਨੁਕਸਾਨੀ ਹੋ ਜਾਵੇ?
ਪਿਛਲੀ ਵਾਰੀ 10 ਤਰੀਕ ਨੂੰ ਪਾਣੀ ਆ ਗਿਆ ਸੀ ਜੀ, ਤੇ ਇਹ ਕਿ ਉਹੀ 10 ਦੇਖ ਰਹੇ ਹਾਂ ਕਿ ਜੇ ਕਿਤੇ ਫੇਰ ਉਹੀ ਹਾਲ ਨਾ ਹੋ ਜਾਵੇ, ਤੇ 10 ਦੇਖ ਕੇ ਫਿਰ ਬਾਅਦ ਚ ਹੀ ਕਰਾਂਗੇ।
ਕਿੰਨੀ ਮਿੱਟੀ, ਕਿੰਨੀ ਇੱਥੇ ਪੱਤੀ ਜਿਹੜੀ ਹੈ ਉਹ ਖੜੀ ਹੋ ਚੁੱਕੀ ਹੈ ਔਰ ਸਫਾਈ ਇਸ ਦੀ ਅਜੇ ਤੱਕ ਨਹੀਂ ਹੋਈ ਹੈ। ਔਰ ਨਾਲ ਦੇ ਜੇਕਰ ਅਸੀਂ ਬੰਨਾਂ ਦੀ ਗੱਲ ਕਰ ਲਈਏ, ਨੱਕਿਆਂ ਦੀ ਗੱਲ ਕਰ ਲਈਏ, ਤਾਂ ਉਹ ਵੀ ਅਜੇ ਤੱਕ ਇਸ ਨਦੀ ਦੇ ਨਾਲ ਲੱਗਦੇ ਹੋਏ, ਇਸ ਪਿੰਡ ਦੇ ਨਾਲ ਲੱਗਦੇ ਹੋਏ ਨੱਕਿਆਂ ਨੂੰ ਮਜ਼ਬੂਤ ਨਹੀਂ ਕੀਤਾ ਗਿਆ। ਇਸ ਵੇਲੇ ਅਸੀਂ ਘੱਗਰ ਦੇ ਵਿੱਚ ਮੌਜੂਦ ਹਾਂ, ਘੱਗਰ ਨਦੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਹਾਲਾਂਕਿ ਜੇ ਮੀਂਹ ਤੇਜ਼ ਹੋ ਜਾਂਦਾ ਹੈ, ਬਾਰਿਸ਼ਾਂ ਵੱਧ ਜਾਂਦੀਆਂ ਨੇ, ਮੌਨਸੂਨ ਜਿਸ ਤਰੀਕੇ ਨਾਲ ਆ ਰਿਹਾ ਹੈ ਚੜ੍ਹ ਕੇ, ਔਰ ਘੱਗਰ ਦੇ ਵਿੱਚ ਪਾਣੀ ਜੇਕਰ ਵੱਧ ਜਾਊਗਾ ਤਾਂ ਇੱਥੇ ਖੜਨਾ ਸ਼ਾਇਦ ਮੁਸ਼ਕਿਲ ਹੋ ਜਾਊਗਾ। ਪਰ ਉੱਥੇ ਗੱਲ ਕਰੀਏ ਘੱਗਰ ਦੇ ਔਰ ਘੱਗਰ ਦੇ ਕਹਿਰ ਦੀ, ਜਿਸ ਤਰੀਕੇ ਨਾਲ ਪਿਛਲੇ ਸਾਲ ਘੱਗਰ ਨੇ ਆਪਣਾ ਕਹਿਰ ਦਿਖਾਇਆ, ਕਈ ਪਿੰਡਾਂ ਦੇ ਪਿੰਡ ਹੜ੍ਹਾਂ ਦੀ ਮਾਰ ਹੇਠ ਉਨਸੇ ਮਾਰੇ, ਤਾਂ ਉਸੇ ਤਰੀਕੇ ਦੇ ਨਾਲ ਘੱਗਰ ਦੇ ਅੱਜ ਮੌਜੂਦਾ ਹਾਲਾਤ ਕੀ ਨੇ ਔਰ ਜੋ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਘੱਗਰ ਦੀ ਸਫਾਈ ਚੱਲ ਰਹੀ ਹੈ, ਔਰ ਖਾਸ ਤੌਰ ਦੇ ਉੱਤੇ ਜੇਕਰ ਸਰਕਾਰ ਦੀ ਵੀ ਗੱਲ ਕਰੀਏ ਤਾਂ ਸਰਕਾਰ ਨੇ ਰਾਸ਼ੀ ਜਿਹੜੀ ਹੈ ਉਹ ਜਾਰੀ ਕੀਤੀ ਹੈ ਤਾਂ ਜੋ ਇਹ ਬੰਨਾਂ ਦੀ ਸੰਭਾਲ ਹੋ ਸਕੇ, ਇਹਨਾਂ ਦੇ ਨੱਕੇ ਜਿਹੜੇ ਨੇ ਉਹ ਮਜ਼ਬੂਤ ਕੀਤੇ ਜਾ ਸਕਣ। ਤਾਂ ਉਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਰਾਸ਼ੀ ਵੀ ਕਈ ਕਰੋੜਾਂ ਦੀ ਜਾਰੀ ਕੀਤੀ ਗਈ ਹੈ। ਪਰ ਇਸ ਵੇਲੇ ਦੇ ਮੌਜੂਦਾ ਹਾਲਾਤ ਕੀ ਨੇ ਔਰ ਪਿੰਡ ਵਾਸੀ ਕੀ ਕਹਿ ਰਹੇ ਨੇ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰ ਰਹੇ ਨੇ, ਉਹ ਅਸੀਂ ਜਾਣਨ ਦੇ ਲਈ ਅੱਜ ਅਸੀਂ ਪਿੰਡ ਸੰਜਰਪੁਰ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਇਹ ਸੰਜਰਪੁਰ ਦੇ ਵਿੱਚੋਂ ਦੀ ਇਹ ਘੱਗਰ ਨਿਕਲ ਕੇ ਜਾਂਦੀ ਹੈ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿੱਥੋਂ ਦੀ ਘੱਗਰ ਜਾ ਰਹੀ ਹੈ, ਇਸ ਦਾ ਇਸ ਵੇਲੇ ਦਾ ਮੌਜੂਦਾ ਹਾਲਾਤ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਕਿ ਇੱਥੇ ਕਿੰਨੀ ਮਿੱਟੀ, ਕਿੰਨੀ ਇੱਥੇ ਪੱਤੀ ਜਿਹੜੀ ਹੈ ਉਹ ਖੜੀ ਹੋ ਚੁੱਕੀ ਹੈ ਔਰ ਸਫਾਈ ਇਸ ਦੀ ਅਜੇ ਤੱਕ ਨਹੀਂ ਹੋਈ ਹੈ। ਔਰ ਨਾਲ ਦੇ ਜੇਕਰ ਅਸੀਂ ਬੰਨਾਂ ਦੀ ਗੱਲ ਕਰ ਲਈਏ, ਨੱਕਿਆਂ ਦੀ ਗੱਲ ਕਰ ਲਈਏ, ਤਾਂ ਉਹ ਵੀ ਅਜੇ ਤੱਕ ਇਸ ਨਦੀ ਦੇ ਨਾਲ ਲੱਗਦੇ ਹੋਏ, ਇਸ ਪਿੰਡ ਦੇ ਨਾਲ ਲੱਗਦੇ ਹੋਏ ਨੱਕਿਆਂ ਨੂੰ ਮਜ਼ਬੂਤ ਨਹੀਂ ਕੀਤਾ ਗਿਆ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਕਿਵੇਂ ਦੇ ਇਸ ਵੇਲੇ ਹਾਲਾਤ ਬਣੇ ਹੋਏ ਨੇ? ਇੱਕ ਪਾਸੇ ਅਸੀਂ ਦੇਖ ਰਹੇ ਹਾਂ ਇੱਥੋਂ ਤੱਕ ਘੱਗਰ ਪੂਰੀ ਖੁੱਲੀ ਪਈ ਹੈ ਨਾ, ਇਹ ਪਾਣੀ ਇੱਥੋਂ ਲੰਘ ਵੀ ਰਿਹਾ, ਪਰ ਉਰੇ ਆ ਕੇ ਕੰਮ ਖਰਾਬ ਨਜ਼ਰ ਆਉਂਦਾ ਹੈ। ਉਰੇ ਆ ਕੇ ਨੱਕੇ ਵੀ ਉੱਥੋਂ ਟੁੱਟੇ ਹੋਏ ਨਜ਼ਰ ਆਉਂਦੇ ਨੇ, ਬੰਨ ਵੀ ਟੁੱਟੇ ਹੋਏ ਨਜ਼ਰ ਆਉਂਦੇ ਨੇ।
ਇੱਕ ਸਾਲ ਹੋ ਗਿਆ ਇਹਨੂੰ ਬੰਨ ਟੁੱਟੇ ਨੂੰ ਜੀ। ਥੋੜ੍ਹਾ ਜਿਹਾ ਪਾਣੀ ਆਉਂਦਾ, ਉਦੋਂ ਹੀ ਨਿਕਲ ਜਾਂਦਾ ਜੀ, ਸਾਰੀਆਂ ਜੀਰੀਆਂ ਮਰ ਜਾਂਦੀਆਂ ਜੀ। ਹੁਣ ਫੇਰ ਥੋੜ੍ਹਾ ਜਿਹਾ ਪਾਣੀ ਆਇਆ, ਫੇਰ ਨਿਕਲ ਜਾਏਗਾ ਜੀ।
ਜੀ।
ਅੱਗੇ ਫੇਰ ਨੁਕਸਾਨ ਕਰੇਗਾ ਜੀ ਇਹ, ਅੱਗੇ ਫੇਰ ਜੀਰੀਆਂ ਲੱਗ ਰਹੀਆਂ, ਜੀਰੀਆਂ ਦਾ ਫੇਰ ਨੁਕਸਾਨ।
ਅੱਗੇ ਫੇਰ ਨੁਕਸਾਨ ਹੈ ਜੀ।
ਆਪਾਂ ਚੱਲਦੇ ਵੀ ਉਧਰਲੇ ਪਾਸੇ, ਦਿਖਾ ਵੀ ਦਿਓ ਕਿ ਜਿਹੜਾ ਬੰਨ ਟੁੱਟਿਆ ਹੋਇਆ, ਤਾਂ ਇਹ ਬੰਨ ਪਿਛਲੀ ਵਾਰ ਟੁੱਟਿਆ ਸੀਗਾ ਬਾਈ ਜੀ?
ਹਾਂ ਜੀ, ਇੱਕ ਸਾਲ ਹੋ ਗਿਆ ਪੂਰਾ ਜੀ।
ਜਦੋਂ ਪਿਛਲੀ ਵਾਰ ਹੜ੍ਹ ਆਏ ਨੇ?
ਹਾਂਜੀ, ਉਸ ਤੋਂ ਬਾਅਦ ਵੀ ਤਿੰਨ ਚਾਰ ਵਾਰ ਪਾਣੀ ਨਿਕਲ ਗਿਆ ਸੀ ਬਾਅਦ ਚੋਂ, ਹੜ੍ਹ ਆਉਣ ਤੋਂ ਬਾਅਦ ਵੀ।
ਅੱਛਾ।
ਜੀਰੀਆਂ ਲਾਈਆਂ ਦੋ ਵਾਰੀ, ਫੇਰ ਮਰ ਗਈਆਂ ਸੀ ਜੀ। ਹੁਣ ਫੇਰ ਉਹੀ ਹੋਣਾ ਜੀ।
ਤਾਂ ਉਸ ਤੋਂ ਬਾਅਦ ਹੁਣ ਕਿਉਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਰਾਸ਼ੀ ਵੀ ਜਾਰੀ ਕਰਤੀ, ਪੈਸੇ ਵੀ ਜਿਹੜੇ ਨੇ ਉਹ ਡਿਪਾਰਟਮੈਂਟਾਂ ਨੂੰ ਦੇਤੇ, ਤਾਂ ਕੀ ਅਜੇ ਤੱਕ ਕੋਈ ਅਧਿਕਾਰੀ, ਕੋਈ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਪਹੁੰਚਿਆ?
ਨਹੀਂ ਸਾਲੇ ਇੱਥੇ ਤੱਕ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ। ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਤੁਸੀਂ।
ਤਾਂ ਆ ਲੱਗਿਆ ਹੋਇਆ ਸੀ ਬੰਨ ਟੁੱਟਿਆ ਤੁਹਾਡਾ ਇਹ?
ਇਹ ਕਈ ਪਿੰਡਾਂ ਨੂੰ ਮਾਰ ਕਰਦਾ ਜੀ।
ਇਹ ਸਾਰਾ
ਸਾਰਾ ਟੁੱਟਿਆ ਹੋਇਆ ਜੀ। ਇਹ ਆਪ ਹੀ ਲਾਇਆ ਹੋਇਆ ਜੀ, ਜਿਹੜਾ ਥੋੜ੍ਹਾ ਬਹੁਤਾ ਲਾਇਆ ਜੀ। ਬਾਕੀ ਸਾਰੇ ਟੁੱਟਿਆ ਹੋਇਆ, ਦੇਖ ਲਓ ਉੱਪਰ।
ਅੱਛਾ, ਇੱਧਰ ਆ ਕੇ ਦੱਸਿਓ। ਹਾਂਜੀ, ਇੱਧਰ ਇੱਧਰ ਬਾਈ ਜੀ, ਇੱਧਰ ਆ ਕੇ। ਹਾਂਜੀ।
ਇਸੇ ਤਰ੍ਹਾਂ ਇਹਦਾ ਇਹ ਉੱਚਾ ਹੀ ਇਹ ਲੱਗਾ, ਜਿਵੇਂ ਆਹ ਲੱਗਾ ਹੋਣਾ ਇਦਾਂ ਹੀ ਉੱਚਾ ਹੀ ਇਹ ਲੱਗਾ ਲੱਗਾ ਤੋੜ ਉੱਚਾ ਹੀ ਇਹ ਪੈਲੀ ਇੱਧਰ ਉੱਚੀ ਹੀ।
ਅੱਛਾ ਅੱਛਾ,
ਜਦੋਂ ਫਿਰ ਪਾਣੀ ਦਾ ਵਾਹ ਪਿਆ, ਉਧਰ ਵੀ ਇੱਧਰ ਵੀ ਪਪਲਰ ਲੱਗਾ ਹੋਇਆ ਸੀ, ਉਧਰ ਵੀ ਸਪੈਦਾ ਲੱਗਾ ਹੋਇਆ, ਅੱਗੇ ਵੀ ਕਿ
ਤਾਂ ਪਪੂਲਰ ਵੀ ਸਫੈਦਾ ਵੀ ਸਾਰੇ ਚੱਕ ਕੇ ਮਾਰੇ ਹੈ।
ਇਹ ਵਿੱਚੋਂ ਚੁੱਕ
ਵੀਰ ਜੀ ਇੰਜੀ ਨਾ ਹੁਣ ਇੱਧਰ ਇਹ ਪਾਣੀ ਜਾ ਰਿਹਾ ਸਿੱਧਾ, ਅੱਗੋਂ ਬੰਦ ਲਾਣੇ ਨੇ ਉਧਰੋਂ, ਇਹ ਸਾਰਾ ਪਿੰਡ ਮਤਲਬ ਕਿ ਡੁੱਬ ਜਾਂਦਾ ਫਿਰ।
ਠੀਕ ਹੈ,
ਹੁਣ ਸਾਡਾ ਹੱਲ ਨਾ ਕਿਤੇ ਜਾਣ ਦਾ ਨਾ ਆਉਣ ਦਾ। ਹੁਣ ਇਹ ਤੁਸੀਂ ਵੇਖੋ ਸੜਕਾਂ
ਉਹੀ ਹੈ, ਮੈਂ ਵਿਚਲਾ ਹੱਲ ਕੀ ਹੋਵੇ ਕਿ ਨਾ ਤੁਹਾਡਾ ਇਹ ਪਿੰਡ ਡੁੱਬੇ, ਨਾ ਉਧਰਲੇ ਨੂੰ ਕਿਸੇ ਨੂੰ ਨੁਕਸਾਨ ਹੋਵੇ?
ਵੀਰ ਜੀ, ਇਹ ਡਰੇਨ ਪੱਟੀ ਹੋਈ ਪੁਰਾਣੀ, ਉਹ ਇਹਨੇ ਰੋਕੀ ਬੱਲੋਪੁਰ ਦੇ ਰੋਕੀ ਤੇ ਕੁਝ ਨੇੜੀ ਦੇ ਬੰਦੇ, ਉਹ ਅੱਗੋਂ ਪੱਟੀ ਹੋਈ ਨੇ ਜੰਡ ਮਗੋਲੀ ਤੋਂ, ਇਧਰੋਂ ਹੀ ਜਾਰੀ ਉਹਦੇ ਵਿੱਚ ਜਾ ਕੇ ਮਿਲਦੀ ਹੈ। ਉਹ ਉਹਨੇ ਸਟੇ ਲਈ ਹੋਈ ਉਹਨਾਂ ਨੇ ਬਸ।
ਅੱਛਾ, ਤਾਂ ਪਰ ਇਹ ਜੇ ਇੱਧਰਲੇ ਨੱਕੇ ਮਜ਼ਬੂਤ ਹੋ ਜਾਂਦੇ ਨੇ ਇੱਧਰ ਇੱਧਰ,
ਹਾਂ ਇੱਥੇ ਵੱਡਾ ਬੰਨ ਬੰਨੇ ਤਾਂ ਜੀ ਆ ਬੰਦ ਅੱਗੇ ਵੱਜਿਆ ਹੋਇਆ, ਇਹਦੇ ਬਿਲਕੁਲ ਸਿਰੇ ਤੇ ਲੱਗ ਗਿਆ। ਤੁਸੀਂ ਹਿਸਾਬ ਲਾ ਲਓ ਅੱਗੇ ਜਾ ਕੇ ਵੇਖੋ ਕਿੰਨੀ ਜਾਈ ਹੈ। ਸਾਡੇ ਪਿੰਡ 'ਚ ਮੇਰੀ ਕੋਠੀ 'ਚ ਕੋੜ ਕੋੜ ਛੱਤਾਂ ਨੂੰ ਲੱਗਾ ਹੋਇਆ ਸੀ ਪਾਣੀ ਜੀ ਜਾ ਕੇ।
ਪਾਰ ਬੰਦਾ ਤਾਂ ਉਹ ਪਾਣੀ ਹੋ ਜਾਂਦਾ ਜੀ।
ਮੇਰੇ ਘਰੇ ਗਏ ਸਨ ਇਹ ਬੰਦੇ, ਇਹਨਾਂ ਕੋਲ ਜਾਇਆ ਨਹੀਂ ਗਿਆ। ਮੇਰੇ ਡੰਗਰਾਂ ਤੇ ਸਿਰਫ ਗਰਦਨਾਂ ਗਰਦਨਾਂ ਦੇਖਦੀ ਨੇ, ਮਸਾਂ ਉਹਨਾਂ ਨੇ ਇਹਨਾਂ ਸੰਗਲ ਖੋਲ ਕੇ।
ਤੇ ਡਰ ਹੈ ਹੁਣ ਤੁਹਾਨੂੰ ਲੱਗ ਰਿਹਾ ਕਿ ਇੱਕ ਵਾਰ ਫੇਰ ਤੋਂ ਜੇ ਪਾਣੀ ਆ ਗਿਆ ਤਾਂ ਕੀ ਹਾਲ ਹੋਊ?
ਅਸੀਂ ਤਾਂ ਕਹਿੰਦੇ ਜੀ ਬਿਲਕੁਲ ਪਾਣੀ ਨਾ ਹੀ ਆਏ, ਅਸੀਂ ਤਾਂ ਡਰੇ ਹੋਏ ਹਾਂ ਬਿਲਕੁਲ। ਨਹੀਂ ਤਾਂ ਅਸੀਂ ਤਾਂ ਇੱਥੋਂ ਅਗਲੇ ਸਾਲ ਤੋਂ ਜ਼ਮੀਨ ਵੇਚ ਕੇ ਚਲੇ ਜਾਵਾਂਗੇ, ਛੱਡ ਦਾਂਗੇ ਜੀ ਘਰ। ਸਾਡਾ ਤਾਂ ਇੰਨੀ ਮਜਬੂਰੀ ਹੋਈ ਹੋਈ ਹੈ। ਅਸੀਂ ਤਾਂ ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਵੀ ਨਾ ਕਰੋ, ਇਹ ਬੰਦਾ ਬੰਨਦੇ ਨੇ। ਹੁਣ ਤੁਸੀਂ ਵੇਖ ਲਓ, ਇਹ ਸਾਰਾ ਪਾਣੀ ਬਨੂੜ ਦਾ, ਇਹ ਘੱਗਰ ਦਾ ਜਾਰਾ ਸਾਰਾ ਜਾ ਕੇ ਇੱਥੇ ਇਕੱਠਾ ਹੋ ਜਾਣਾ। ਇੱਧਰੋਂ ਜਾ ਕੇ ਅੱਗੇ ਬੰਦ ਲੱਗਾ ਹੋਇਆ। ਜੇ ਕਿਸੇ ਨੂੰ ਰਾਤ ਨੂੰ ਐਮਰਜੈਂਸੀ ਹੋ ਗਈ, ਕੁਝ ਵੀ ਹੋ ਗਿਆ, ਨਾ ਸਾਡਾ ਰਾਹ ਨਾ ਕੁਝ ਵੀ ਹੈ। ਤੁਹਾਨੂੰ ਨਿਸ਼ਾਨੀਆਂ ਦਿਖਾ ਦਾਂਗੇ, ਹਜੇ ਜਾ ਕੇ ਉੱਥੇ ਲੱਗੀਆਂ ਹੋਈਆਂ।
ਉੱਥੇ ਆਪਣਾ ਮੜੀਆਂ ਨੇ, ਉਹਨਾਂ ਦੀ ਕੰਧਾਂ, ਉਹਦੇ ਉੱਤੋਂ ਦੀ ਪਾਣੀ ਉਹ ਟੁੱਟਿਆ ਹੋਇਆ ਬਿਲਕੁਲ।
ਤਾਂ ਉਹ ਪ੍ਰਸ਼ਾਸਨ ਬੰਦ ਖੋਲ ਨਹੀਂ ਸਕਦਾ ਉਹ?
ਕਿਹੜੇ ਪ੍ਰਸ਼ਾਸਨ ਸਭ ਕੁਝ ਕਰ ਸਕਦਾ ਜੀ। ਇਹਨਾਂ ਨੇ ਜਿਹੜੀ ਮੇਰੀ ਡਰੇਨ ਹੈ ਉਹਦੀ ਪਹਿਲਾਂ ਸਾਰਾ ਵੇਰਵਾ ਹੋਇਆ ਹੋਇਆ ਪੁਰਾਣੇ ਟਾਈਮ 'ਚ, ਇਹਨਾਂ ਸਟੇ ਲਈ ਹੋਈ ਹੈ। ਇਹ ਤਗੜੇ ਬੰਦੇ ਨੇ ਦੋ ਤਿੰਨ ਘਰਾਂ ਦੇ ਇੱਥੇ ਇਹਨਾਂ ਲੈ ਲਈ, ਜਿਹੜੇ ਮਾੜੇ ਬੰਦੇ ਦੀ ਪੈਲੀ ਹੁੰਦੀ ਹੈ ਉਹ ਉਹਨਾਂ ਦੇ ਧੱਕਾ ਕਰਤਾ, ਉਹਨਾਂ ਦੀ ਪੈਲੀ 'ਚ ਕੱਢਦੀ ਹੈ। ਇਹ ਡਰੇਨ ਹੈ ਜਿਵੇਂ ਇੰਝ ਉਚਾਈ ਜਾ ਕੇ ਪਾਈ ਹੈ, ਤੁਸੀਂ ਕਿਤੇ ਆਣ ਕੇ ਜਦੋਂ ਹੜ੍ਹ ਆਏਗਾ ਤਾਂ ਵੇਖ ਲਓ, ਆਹ ਵੀ ਪਾਣੀ ਇੰਝ ਆਉਂਦਾ, ਉਹ ਵੀ ਆਉਂਦਾ ਅੰਦਰੋਂ, ਜਦ ਕਿ ਡਰੇਨ ਦਾ ਪਾਣੀ ਅੱਗੇ ਜਾ ਕੇ ਜਾਣਾ ਚਾਹੀਦਾ। ਹੁਣ ਇਹ ਘੱਗਰ ਦਰਿਆ ਉਛਲ ਗਿਆ, ਡਰੇਨ ਦਾ ਆਣ ਕੇ 'ਚ ਪਾਣੀ ਜਾਂਦਾ ਨਹੀਂ, ਉਹ ਫਿਰ ਸਿੱਧੀ ਪੁੱਠੀ ਮਾਰ ਕਰਦਾ।
ਉਧਰੋਂ ਲੈਣ ਹੈ, ਉਧਰੋਂ ਡਰੈਨ ਲੱਗ ਜਾਂਦੀ ਹੈ ਜੀ, ਸਾਡਾ ਪਿੰਡ ਸੈਂਟਰ 'ਚ ਆ ਜਾਂਦਾ।
ਜੇ ਇਹ ਉਹ ਘੱਗਰ 'ਚੋਂ ਹਟ ਜੇ, ਇਹ ਡਰੇਨ ਜਿਹੜੀ ਘੱਗਰ 'ਚ ਪਈ ਹੋਈ ਹੈ, ਜੇ ਸਿੱਧੀ ਇਹ ਚਲੀ ਜਾਏ, ਇਹ ਜੰਡ ਮੁਗਲੀ ਜਾਂਦੀ ਹੈ, ਅੱਗੇ ਜਾ ਕੇ ਨਾਲੇ 'ਚ ਪੈਂਦੀ ਹੈ, ਅੱਗਾਂ ਦੀ ਅੱਗਾਂ ਫਿਰ ਪਾਣੀ ਨਿਕਲ ਸਕਦਾ ਨਿਵਾਣ 'ਚ।
ਜੇ ਹੁਣ ਕਿਉਂਕਿ ਅਸੀਂ ਤਾਂ ਇੱਥੇ ਆਏ ਹਾਂ ਤਾਂ ਜੋ ਅਸੀਂ ਪਹਿਲਾਂ ਹੀ, ਕਿਉਂਕਿ ਆਫਤ ਆਉਣ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਕੋਈ ਅਪੀਲ ਕਰ ਸਕੀਏ, ਪ੍ਰਸ਼ਾਸਨ ਨੂੰ ਦਿਖਾ ਸਕੀਏ, ਤਸਵੀਰ ਦਿਖਾ ਸਕੀਏ ਕਿ ਆਹ ਘੱਗਰ ਹੈ ਔਰ ਇਹਦੀ ਤਸਵੀਰ ਇਹ ਹੈ। ਕੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਆ ਕੇ ਜੇ ਪ੍ਰਸ਼ਾਸਨ ਆਉਂਦਾ ਤਾਂ ਇਹ ਮਜ਼ਬੂਤ ਕੀਤਾ ਜਾਵੇ ਇਹ ਬੰਨ, ਇਹ ਨੱਕਾ ਬੰਨ?
ਵੀਰ ਜੀ ਪਤਾ ਕੀ ਚੱਕਰ ਹੈ, ਇਹ ਬਹੁਤ ਮਹਿੰਗਾ ਪ੍ਰੋਜੈਕਟ ਹੈ, ਇਹ ਨਹੀਂ ਹੋਣਾ, ਕਿਉਂਕਿ ਪਿੱਛੇ ਹਰਿਆਣੇ ਦੀ ਵੀ ਜ਼ਮੀਨ ਹੈ, ਅੱਗੇ ਪੰਜਾਬ ਦੀ ਲੱਗਦੀ ਹੈ। ਬਹੁਤ ਤਗੜਾ ਜਿੱਦਾਂ ਉਹ ਲੈਵਲ ਤੇ ਬੰਨ ਬੰਨਿਆ ਹੋਇਆ ਨਾ ਬਾਲੇ ਵਾਲੀ ਸਾਈਡ ਤੇ, ਉਹਨਾਂ ਬਚਾਅ ਕੀਤਾ ਹੋਇਆ, ਉਹ ਵੱਜੇਗਾ। ਇਹਦਾ
ਮੈਂ ਕਹਿ ਰਿਹਾ ਕਿਉਂਕਿ ਸਰਕਾਰਾਂ ਕੋਲ ਤਾਂ ਚਲੋ ਮਹਿੰਗੀ ਦੀ ਕੋਈ ਗੱਲ ਨਹੀਂ, ਸਰਕਾਰਾਂ ਕੋਲ ਤਾਂ ਪੈਸੇ ਬਹੁਤ ਨੇ।
ਉਹ ਹੱਲ ਹੈਗਾ, ਉਹ ਆਪਣੀ ਪੰਜਾਬ 'ਚ ਤੇ ਥੋੜਾ ਮਤਲਬ ਥੋੜਾ ਉਹ ਥੋੜੇ ਥੋੜੇ ਜਿਹਾ ਹੱਲ ਹੋ ਜਾਏਗਾ।
ਬਾਈ ਕਹਿ ਰਹੇ ਇਹ ਕਿੰਨੇ ਕੁ ਟੁੱਟੇ ਹੋਏ ਬੰਨ ਹੈਗੇ ਨੇ ਬਾਈ ਜੀ?
ਇਹ ਤਾਂ ਬਸ ਆ ਕਿੱਲੇ ਦਾ ਹੀ ਬੰਨ ਹੈ ਟੁੱਟਿਆ ਹੋਇਆ ਜੀ।
ਸਰ, ਟੁੱਟੇ ਪਿੱਛੇ ਵੀ ਹਟੇ ਨੇ ਜੀ।
ਇਹ ਜਿਹੜਾ ਬੰਨ ਹੈ ਨਾ ਜੀ, ਟੁੱਟੇ ਪਿੱਛੇ ਵੀ ਆ, ਉਹ ਤਾਂ ਬੰਨਤੇ ਆ, ਇਹ ਇੱਕ ਕਿੱਲੇ ਦਾ ਬੰਨ ਹੈ ਜੀ।
ਠੀਕ ਹੈ। ਆ ਇਹ ਵਾਲਾ ਇੱਥੋਂ ਦੀ ਲੱਗਿਆ,
ਇਹ ਕੁਛ ਤਾਂ ਬੰਨਿਆ ਹੋਇਆ, ਕੁਛ ਪ੍ਰਸ਼ਾਸਨ ਬੰਨਦੇ ਜੇ, ਪਾਣੀ ਕੁਛ ਹੱਦ ਤੱਕ ਨਿਕਲਣਾ ਉਹ ਹੋ ਜਾਏਗਾ ਜਿਹੜਾ ਘੱਟ ਪਾਣੀ ਹੁੰਦਾ ਜੀ।
ਇਧਰਲੇ ਪਾਸੇ ਨੂੰ ਨਹੀਂ ਲੱਗੂਗਾ।
ਹਾਂ, ਇੱਧਰ ਘੱਟ ਆਊਗਾ ਜੀ, ਘੱਗਰ ਚੋਂ ਲੰਘ ਜਾਊਗਾ ਜੀ।
ਬੰਨ ਵੱਜੇ ਜਾਂ ਸਫਾਈ ਹੋ ਜੇ, ਜਾਂ ਬੰਨ ਵੱਜੇ ਜਾਂ ਘੱਗਰ ਦੀ ਸਫਾਈ ਹੋ ਜੇ, ਪਾਣੀ ਚੱਲਦਾ ਹੋ ਜਾਏਗਾ ਜੀ।
ਇਹ ਸੰਜਰਪੁਰ ਦੇ ਵਿੱਚ ਹੀ ਪੈਂਦਾ ਇਹ ਬੰਨ?
ਨਾ, ਘੇਲ ਚ ਪੈਂਦਾ ਜੀ ਆ।
ਇਹ ਕਿੱਥੇ ਪੈਂਦਾ?
ਘੇਲ ਚ ਜੀ, ਨਿਜ਼ਾਮਪੁਰ ਏਰੀਆ।
ਘੇਲ ਚ। ਅੱਛਾ, ਨਿਜ਼ਾਮਪੁਰ ਏਰੀਆ।
ਦੋਨੇ ਮਿਕਸ ਹੈ ਜੀ, ਹਰਿਆਣੇ ਹੱਦ ਚ ਇੱਧਰ ਹਰਿਆਣੇ ਦੀ ਆ, ਉਹ ਪੰਜਾਬ ਦੀ, ਅੱਧਾ ਪੰਜਾਬ 'ਚ ਟੁੱਟਿਆ, ਅੱਧਾ ਹਰਿਆਣੇ 'ਚ ਟੁੱਟਿਆ ਜੀ।
ਪਿੱਛੇ ਹਰਿਆਣੇ ਦੀ ਆ ਗਈ ਨਾ, ਉਹੀ ਗੱਲ ਪਹਿਲੀ ਆ, ਹਰਿਆਣੇ ਦੀ ਆ ਗਈ ਪੈਲੀ ਪਿੱਛੇ, ਅੱਗੇ ਪੰਜਾਬ ਦੀ ਚਲੀ ਗਈ।
ਆਪਾਂ ਪੰਜਾਬ 'ਚ ਖੜੇ ਹਾਂ ਇਸ ਵੇਲੇ ਤਾਂ।
ਹਾਂ, ਇੱਥੇ ਪੰਜਾਬ 'ਚ, ਇੱਧਰ ਅਗਲੇ ਪਾਸੇ ਹਰਿਆਣਾ ਹੈ ਜੀ, ਇੱਧਰ ਹਰਿਆਣਾ ਹੈ।
ਇੱਥੇ ਪੰਜਾਬ ਹੈ ਜੀ, ਇੱਧਰ ਹਰਿਆਣਾ ਜੀ।
ਠੀਕ ਹੈ, ਤਾਂ
ਹੁਣ ਉਧਰ ਵੇਖ ਨਾ ਕਿੰਨੀ ਉੱਚੀ ਬੰਨ ਬੰਨਿਆ ਹੋਇਆ ਜਿਹੜਾ ਸਾਹਮਣੇ ਵਾਲਾ ਜੀ।
ਆ ਦਿਖਾ ਵੀ ਦਿਓ ਉਧਰਲਾ ਪਾਸਾ ਬੰਨ ਦੇਖੋ, ਉਹ ਉਧਰ ਹਰਿਆਣੇ ਵਾਲੇ ਦਾ।
ਦੋ ਬੰਨ ਹੈ, ਇਸ ਤੋਂ ਪਰਾਂ ਵੀ ਬੰਨ ਹੈ ਇੱਕ ਹੋਰ।
ਹਾਂਜੀ ਹਾਂਜੀ, ਜਿਹੜਾ ਪਿੱਛੇ ਦੜਵੇ ਟੁੱਟਿਆ ਸੀ, ਬਹੁਤ ਉਚਾਈ 'ਚ ਉਹਨਾਂ ਪੂਰਾ ਮਜ਼ਬੂਤ ਕਰਦਾ ਜੀ। ਐਤਕੀ ਤਾਂ ਸਾਡੇ ਪਿੰਡ ਦਾ ਖਰਾਬ ਹੀ ਜੀ ਕੰਮ, ਜਿੱਧਰ ਬੰਨ ਵੱਜ ਗਿਆ ਨਾ ਫਿਰ ਤਾਂ ਸਾਡਾ
ਅੱਗੇ ਡਰੈਨ ਵਾਲਾ ਵੱਜ ਗਿਆ, ਇੱਕ ਸਾਈਡ ਲੈਨ ਹੈ ਜੀ, ਇੱਕ ਸਾਈਡ ਘੱਗਰ ਹੈ, ਅੱਗੇ ਫੇਰ ਘੱਗਰ ਪਾਣੀ ਰੋਕ ਦਿੰਦੀ ਹੈ।
ਇੱਕ ਸਾਈਡ ਲੈਣ। ਇਹ ਤੁਸੀਂ ਲੋਕ ਚਾਰ ਚਫੇਰੇ ਸਾਡਾ ਪਿੰਡ ਗੱਭੇ ਆ ਜੀ, ਜਿਵੇਂ ਟਾਪੂ।
ਸਾਡਾ ਪਿੰਡ ਤਾਂ ਡੁੱਬਿਆ ਜੀ।
ਅਪੀਲ ਕੀ ਹੈ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਸਾਡੀ ਤਾਂ ਇਹੀ ਹੈ ਜੀ, ਬਸ ਉਹ ਡਰੇਨ ਪੱਟੀ ਹੈ ਜਿਹੜੀ ਮਨਜ਼ੂਰ ਹੋਈ ਹੈ, ਉਹਦਾ ਵੇਰਵਾ ਹੋਇਆ ਸਾਰਾ, ਅੱਗੇ ਪੱਟੀ ਹੋਈ ਹੈ, ਬਸ ਸਿਰਫ ਬੱਲੋਪੁਰ ਤੋਂ ਇੱਧਰ ਸੰਜਰਪੁਰ ਤੋਂ ਲੈ ਕੇ ਬੱਲੋਪੁਰ ਤੱਕ ਰਹਿੰਦੀ ਹੈ ਜੀ। ਉਹ ਅਪੀਲ ਹੈ ਜੀ, ਉਹ ਪੱਟੀ ਜੇ ਫਿਰ ਤਾਂ ਸਾਡਾ ਹੱਲ।
ਜਾਂ ਬੰਦ ਲੱਗ ਜੇ ਜਾਂ ਘੱਗਰ ਦੀ ਸਫਾਈ ਹੋ ਜੇ, ਪਾਣੀ ਚੱਲਦਾ ਹੋ ਜੇ।
ਫਿਰ ਇਹ ਵੀ।
ਆ ਮੌਕੇ ਦੇ ਉੱਤੇ ਜੇ ਇਸ ਸਮੇਂ ਵੀ ਸਫਾਈ ਹੋ ਜਾਏ ਤਾਂ ਵੀ ਕਾਫੀ ਚੀਜ਼ਾਂ ਠੀਕ ਹੋ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ, ਜਾਂ ਬੰਨ ਵੱਜ ਜੇ ਜੀ ਇੱਥੋਂ।
ਤਾਂ ਆਹ ਅਪੀਲ ਹੈ ਪਿੰਡ ਵਾਸੀਆਂ ਦੀ ਕਿ ਜਾਂ ਤਾਂ ਬੰਨ ਜਿਹੜਾ ਹੈ ਇਹ ਬੱਝਿਆ ਜਾਵੇ ਔਰ ਜਿਹੜੀ ਘੱਗਰ ਦੀ ਸਫਾਈ ਹੈ ਇਹ ਵੀ ਜੇਕਰ ਹੋ ਜਾਂਦੀ ਹੈ ਤਾਂ ਇਹਦੇ ਨਾਲ ਵੀ ਕਾਫੀ ਫਰਕ ਜੋ ਹੈ ਉਹ ਪੈਂਦਾ ਹੋਇਆ ਨਜ਼ਰ ਆਊਗਾ, ਕਿਉਂਕਿ ਵਿਚਲੇ ਪਾਸੇ ਤੁਸੀਂ ਵੇਖ ਸਕਦੇ ਹੋ ਇੱਥੇ ਕਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਘੱਗਰ ਦੇ ਹੋਏ ਹੋਏ ਨੇ। ਔਰ ਹਾਂ,
ਹੁਣ ਆ ਜੀ ਅੱਗੋਂ ਵੀ ਰਸਤਾ ਬੰਦ ਹੈ, ਪਾਣੀ ਐ ਨਹੀਂ ਮਾਰ ਕਰਦਾ ਜੀ ਸਿੱਧਾ, ਉਹ ਵੀ ਅੱਗੇ ਟਿੱਬੇ ਲੱਗੇ ਹੋਏ ਨੇ ਘੱਗਰ ਦੇ ਵਿੱਚ ਤੇ ਰਸਤਾ ਕੋ ਬੰਦ ਹੋਇਆ ਜੀ।
ਅੱਛਾ, ਅੱਗੇ ਘੱਗਰ ਖੁੱਲੀ ਨਹੀਂ ਪਈ ਹੈ,
ਦੇਖ ਲਓ ਕਿੰਨਾ ਕਬਾੜ ਆ ਨੀਚੇ ਜੀ,
ਅੱਗੇ ਬੰਦ ਹੈ ਤੇ ਤੁਹਾਡੇ ਸਾਹਮਣੇ ਇੱਕ ਵਾਰ ਦਿਖਾਓ ਜੀ।
ਕਬਾੜ ਵਾਧੂ ਪਿਆ ਹੋਇਆ ਵਿੱਚ,
ਹਾਂਜੀ, ਪਾਣੀ ਹੁਣ ਇੱਥੋਂ ਹੀ ਨਿਕਲਦਾ ਜੀ ਸਾਰਾ ਬਾਹਰ।
ਸਾਰਾ ਪਾਣੀ ਇੱਧਰ ਨੂੰ ਜਾਂਦਾ ਜੀ ਥੋੜਾ ਜਿਹਾ।
ਉਹ ਤੁਹਾਡੇ ਪਿੰਡਾਂ ਚੋਂ ਮਾਰ ਮਾਰਦਾ।
ਹਾਂਜੀ ਹਾਂਜੀ।
ਆਹ ਜ਼ਮੀਨ ਵਾਲਿਆਂ ਨੇ ਤਾਂ ਜ਼ਮੀਨ ਵੀ ਨਹੀਂ ਵਾਹੀ, ਉਹਨੂੰ ਪਤਾ ਹੀ ਹੈ ਮਾਰੀ ਜਾਣੀ ਹੈ ਜੀਰੀ। ਆ ਦੇਖ ਲਓ ਉੱਪਰ ਇਸਤਰੀ ਵਿਹਲੀ ਪਈ ਆ ਜੀ।
ਇਹ ਕਿਹਨਾਂ ਕੀ ਤੁਹਾਡੀ ਜ਼ਮੀਨ ਹੈ ਬਾਈ ਜੀ? ਇਹ ਕਿਹਨਾਂ ਦੀ ਹੈ? ਤੁਹਾਡੀ ਹੈ?
ਹਾਂਜੀ।
ਆਓ ਉਰੇ ਆਓ। ਤੁਸੀਂ ਵਾਹੀ ਨਹੀਂ ਜ਼ਮੀਨ, ਨਹੀਂ ਵਾਹੀ ਆਪਣੀ? ਇਹਨਾਂ ਨੇ ਵਾਹੀ ਨਹੀਂ ਜ਼ਮੀਨ ਹੈ।
ਦਲਜਿੰਦਰ ਸਿੰਘ ਦੀ ਆ ਜੀ।
ਅੱਛਾ।
ਹਾਂਜੀ, ਉਹਨਾਂ ਜ਼ਮੀਨ ਹੀ ਨਹੀਂ ਵਾਹੀ, ਨਾ ਠੇਕੇ ਤੇ ਦਿੱਤੀ ਹੈ। ਕਹਿੰਦੇ ਜੇ ਵਾਹੀ, ਉਹਨਾਂ ਵਾਹੀ ਸੀ ਪਿਛਲੀ ਵਾਰੀ, ਉਹ ਚੋਂ ਮਿੱਟੀ ਚੱਕ ਲਈ ਸਾਰੀ ਜੀ।
ਅੱਛਾ, ਕਿਵੇਂ ਜੀ, ਕਿਉਂ ਨਹੀਂ ਇਸ ਵਾਰ ਕਿਉਂ ਡਰ ਹੈ ਕਿ ਕਿਤੇ ਦੁਬਾਰਾ ਫਸਲ ਨੁਕਸਾਨੀ ਨਾ ਜਾਵੇ?
ਖਤਮ ਹੋ ਗਿਆ ਜੀ ਬੰਦਾ ਵਿਚਾਰਾ।
ਪਿਛਲੀ ਵਾਰੀ 10 ਤਰੀਕ ਨੂੰ ਪਾਣੀ ਆ ਗਿਆ ਸੀ ਜੀ, ਤੇ ਇਹ ਕਿ ਉਹੀ 10 ਦੇਖ ਰਹੇ ਹਾਂ ਕਿ ਜੇ ਕਿਤੇ ਫੇਰ ਉਹੀ ਹਾਲ ਨਾ ਹੋ ਜਾਵੇ, ਤੇ 10 ਦੇਖ ਕੇ ਫਿਰ ਬਾਅਦ ਚ ਹੀ ਕਰਾਂਗੇ ਜੀ। ਤੇ ਉਸੇ ਕਰਕੇ ਐਤਕੀਂ ਪੈਲੀਆਂ ਜੀ ਵਾਹੀਆਂ ਕੋਈ ਨਹੀਂ ਗਈਆਂ ਹੁਣ।
ਅੱਜ 11 ਤਰੀਕ ਹੋ ਗਈ, ਇੱਕ ਦਿਨ ਉੱਪਰ ਹਾਲਾਂਕਿ ਟੱਪ ਗਿਆ।
ਹਾਂਜੀ, 11।
ਚਲੋ ਇਹ ਤਾਂ ਸੁੱਖ ਸ਼ਾਂਤੀ ਹੈ, ਵੀ ਜੇ ਨਾ ਹੋਵੇ ਤਾਂ ਚੰਗੀ ਗੱਲ ਹੀ ਹੈ ਵੈਸੇ।
ਹਾਂਜੀ ਹਾਂ, ਫਿਰ ਹੁਣ ਦੇਖਾਂਗੇ ਜੀ ਅਜੇ ਹੋਰ।
ਨਾ ਕਣਕ ਹੋਈ ਵਿਚਾਰੇ ਦੀ, ਉਹਦਾ ਤਾਂ ਬਹੁਤ ਕੰਮ ਡਾਊਨ ਹੋ ਗਿਆ ਵਿਚਾਰੇ ਦਾ। ਨਾ ਕਣਕ ਹੋਈ, ਨਾ ਜੀਰੀ, ਨਾ ਅੱਗੇ ਵੀ ਕੁਛ। ਉਹਦਾ ਖੇਤੀ ਧੰਦਾ ਸੀ ਉਹਦਾ ਵਿਚਾਰੇ ਦਾ, ਹੋਰ ਕੋਈ ਧੰਦਾ ਨਹੀਂ ਹੈਗਾ।
ਤੇ ਜਿਹੜੇ ਪਿੰਡ ਵਾਲੇ ਨੇ ਕੀ ਸੋਚ ਰਹੇ ਨੇ ਫਿਰ ਇੱਥੋਂ ਛੱਡ ਕੇ ਚਲੇ ਜਾਈਏ ਕਿਤੇ ਹੋਰ?
ਬਸ ਹਾਂਜੀ, ਅਸੀਂ ਤੇ ਸਾਡਾ ਇਹੀ ਜੈਦਕੀ ਪਾਣੀ ਆ ਗਿਆ ਨਾ, ਅਸੀਂ ਤਾਂ ਛੱਡ ਜਾਣਾ ਜਿੱਥੋਂ, ਘਰ ਛੱਡ ਕੇ ਕਿਤੇ ਹੋਰ ਲੈ ਲਾਂਗੇ। ਮੈਂ ਤੇ ਘਰ ਹੀ ਛੱਡਣੇ ਪੈਣੇ ਜੀ, ਜ਼ਮੀਨ ਕੀ ਜ਼ਮੀਨ ਕਿੰਨੇ
ਵੇਚਦੀਆਂ ਵੀ ਹੈਗੀਆਂ ਜੀ, ਜ਼ਮੀਨਾਂ ਵੀ ਨਹੀਂ ਵਿਕਦੀਆਂ, ਸਸਤੇ ਰੇਟ ਤੇ ਵਿਕਦੀਆਂ ਨੇ।
ਮੇਰੇ ਕੋਲ ਇੱਥੇ 15 ਕਿੱਲੇ ਠੇਕੇ ਤੇ ਸਨ ਜੀ, 10 ਕੁਇੰਟਲ ਜੀਰੀ ਹੋਈ ਹੈ 15 ਕਿੱਲਿਆਂ ਚੋਂ।
ਲੈਣੀ
ਬਸ
10 ਹਾਂ ਜੀ, 10 ਕੁਇੰਟਲ 15 ਕਿੱਲਿਆਂ ਦੇ ਵਿੱਚੋਂ,
ਉਹ ਵੀ ਦੁਬਾਰਾ ਲਾ ਕੇ ਜੀ,
ਉਹ ਵੀ ਦੁਬਾਰਾ ਲਾ ਕੇ।
ਦੂਜੀ ਵਾਰ ਲਾ
ਦੂਜੀ ਵਾਰੀ ਲਾ ਕੇ ਜੀ। ਹਾਂ ਜੀ, ਬੜੀ ਔਖੀ ਪੌਦ ਮਿਲੀ, ਪ੍ਰਸ਼ਾਸਨ ਨੇ ਵੀ ਕੋਈ ਪੌਦ ਮਿਲ ਜਾਂਦੀ ਹੈ ਕੁਛ, ਕਿਸੇ ਕਿਸੇ ਪ੍ਰਕਾਰ ਦੀ ਹੈਲਪ ਨਹੀਂ ਕੀਤੀ ਸਾਡੀ ਕਿਸੇ ਵੀ। ਫਿਰ ਪੌਦਾਂ ਵੀ ਅਸੀਂ ਦੂਰ ਦੂਰ ਤੋਂ ਲੈ ਗਏ ਆ, ਮੰਨ ਲਓ ਕੋਈ ਜਲੰਧਰ ਤੋਂ, ਕੋਈ ਕਿਤੋਂ, ਜਿੱਥੋਂ ਜਿੱਥੋਂ ਮਿਲੀਆਂ, ਖਰਚਾ ਕਰਕੇ ਚਲੋ ਆਪਣੀ ਲਾਈ। ਪਰ ਸਾਨੂੰ ਤਾਂ ਇਹ ਵੀ ਚਲੋ ਫਸਲ ਲਾ ਲਈ, ਚਲੋ ਕੁਛ ਨਹੀਂ, ਜਿਹੜਾ ਘਰਾਂ 'ਚ ਪਾਣੀ ਵੜਦਾ ਜੀ ਉਹਦਾ ਕੋਈ ਹੱਲ ਨਹੀਂ ਜੀ। ਹੁਣ ਜੇ ਘਰਾਂ 'ਚ
ਪੂਰਾ ਮਹੀਨਾ ਬੰਦੇ ਦਾ ਮੈਨੂੰ ਲੱਗਦਾ ਦਹਿਸ਼ਤ 'ਚ ਹੀ ਰਹਿੰਦਾ।
ਮੈਂ ਕਿਹਾ ਜੀ ਹੁਣ ਤੱਕ ਮੇਰੀ ਕੋਠੀ 'ਚ ਕੰਮ ਚੱਲਦਾ ਰਿਹਾ, ਪੁੱਛੋ ਇਹਨਾਂ ਨੂੰ, ਬੁਰਾ ਹਾਲ ਹੋ ਗਿਆ ਸੀ, ਅੰਦਰ ਵੜਨ ਨੂੰ ਜੀ ਨਹੀਂ ਕਰਦਾ ਹੈਗੇ, ਸਾਰਾ ਕੁਝ ਖਤਮ ਹੋ ਗਿਆ ਸੀ ਜੀ।
ਫਰਨੀਚਰ ਸਾਰੇ ਖਰਾਬ ਹੋ ਗਏ ਨੇ ਜੀ।
ਮੇਰੇ ਤਾਂ ਡੰਗਰ ਇਹਨਾਂ ਨੇ ਬਚਾਏ ਨੇ ਆਣ ਕੇ, ਇਹਨਾਂ ਨੇ ਆਣ ਕੇ ਸੰਗਲ ਖੋਲ੍ਹੇ ਨੇ 15-20 ਮੁੰਡੇ ਤੇ ਹਿਸਾਬ ਲਾ ਲਓ।
ਗਲ ਗਲ ਪਾਣੀ ਸੀ ਰਾਤ ਨੂੰ ਜੀ।
ਔਰ ਕੋਈ ਰਾਹ ਨਹੀਂ, ਜੇ ਕੋਈ ਢਿੱਲਾ ਮੱਠਾ ਹੋ ਜੇ ਬੰਦਾ, ਕਿਸੇ ਪਾਸੇ ਜਾਣ ਦਾ ਰਾਹ ਨਹੀਂ, ਨਾ ਇੱਧਰ ਬੱਲੋਪੁਰ ਵੱਲ, ਨਾ ਇੱਧਰ, ਨਾ ਅੰਬਾਲੇ, ਨਾ ਕਿਤੇ ਵੀ। ਇੱਕ ਆ ਸਾਡੀ ਸੜਕ ਇਹ ਚਲੋ ਪੁਲ ਅਸੀਂ ਪਿੰਡ ਨੇ ਲਾਇਆ ਸੀ, ਇਹ ਵੀ ਮਤਲਬ ਕੱਚੀ, ਇਹ ਕਹਿੰਦੇ ਵੀ ਇਹ ਵੀ ਬਣ ਜੇ, ਤੇ ਇਹਦਾ ਵੀ ਕੋਈ ਹੱਲ ਨਹੀਂ ਜੀ। ਕਿਸੇ ਪਾਸੇ ਜਾਣ ਨੂੰ ਬੜੀ ਦਿੱਕਤ। ਹੁਣ ਥੋੜ੍ਹੇ ਦਿਨ ਹੋਈਆਂ 2-3 ਡੈਥ ਹੋ ਗਈਆਂ। ਅੰਬਾਲੇ ਸਾਨੂੰ ਨੇੜੇ ਲੱਗਦਾ ਸੀ, ਉਹ ਅਟੈਕ ਹੋਇਆ ਬੰਦੇ ਨੂੰ, ਪਹੁੰਚਿਆ ਨਹੀਂ ਬਸ ਪੂਰੇ ਟਾਈਮ ਤੇ, ਇੱਥੇ ਜਾਮ ਲੱਗਿਆ ਰਿਹਾ।
ਤਾਂ ਬਿਲਕੁਲ ਆ ਅਪੀਲ ਹੈ, ਪਿੰਡ ਸੰਜਰਪੁਰ ਵਾਲਿਆਂ ਦੀ ਅਪੀਲ ਹੈ ਕਿ ਬੰਨ ਜਿਹੜਾ ਹੈ ਨੱਕੇ ਮਜ਼ਬੂਤ ਕਰ ਦਿੱਤੇ ਜਾਣ ਔਰ ਡਰੇਨੇਜ ਦੀ ਸਫਾਈ ਹੋ ਜਾਵੇ, ਘੱਗਰ ਦੀ ਸਫਾਈ ਹੋ ਜਾਵੇ, ਤਾਂ ਜੋ ਜਿਹੜਾ ਮੀਂਹ ਦੇ ਹੁਣ ਅੱਗੇ ਕਹਿਰ ਦਿਖਾਉਣਾ ਹੈ ਮੀਂਹ। ਹਾਲਾਂਕਿ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੋ ਜਿਹੇ ਹਾਲਾਤ ਪਿਛਲੀ ਵਾਰ ਬਣੇ ਉਹੋ ਜਿਹੇ ਹਾਲਾਤ ਇਸ ਵਾਰ ਪੰਜਾਬ ਦੇ ਵਿੱਚ ਨਾ ਬਣਨ, ਪੰਜਾਬ 'ਚ ਸੁਖਾਲੀ ਖਬਰਾਂ ਹੀ ਆਉਣ। ਜਿੰਨਾ ਕੁ ਮੀਂਹ ਪੈਂਦਾ ਉਹ ਨਿਕਾਸੀ ਦੇ ਰਾਹੀਂ ਜਿਹੜੀਆਂ ਡਰੇਨਾਂ ਬਣੀਆਂ ਹੋਈਆਂ, ਜਿਹੜੀ ਘੱਗਰ ਬਣੀ ਹੋਈ ਹੈ, ਇਹਦੇ ਨਾਲ ਅੱਗੇ ਨਿਕਲਦਾ ਹੋਇਆ ਨਜ਼ਰ ਆਵੇ, ਕਿਸੇ ਵੀ ਪਿੰਡ ਨੂੰ ਇਹਦੀ ਮਾਰ ਨਾ ਪਵੇ। ਪਰ ਲੋੜ ਪੈਣ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਿਹੜੀ ਜਿਹੜੀ ਥਾਵਾਂ ਦੇ ਉੱਤੇ ਇਸ ਵੇਲੇ ਲੋਕ ਅਪੀਲ ਕਰ ਰਹੇ ਨੇ, ਉਹਨਾਂ ਥਾਵਾਂ ਦੇ ਉੱਤੇ ਆ ਕੇ ਜ਼ਰੂਰ ਧਿਆਨ ਦਿੱਤਾ ਜਾਵੇ, ਡਰੇਨਾਂ ਸਾਫ਼ ਕੀਤੀਆਂ ਜਾਣ ਔਰ ਜਿਹੜੇ ਨੱਕੇ ਇਸ ਵੇਲੇ ਕਮਜ਼ੋਰ ਨੇ, ਜਿਹੜੇ ਟੁੱਟੇ ਹੋਏ ਨੇ ਪਿਛਲੇ ਸਾਲ ਦੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਕੈਮਰਾ ਪਰਸਨ ਬਜਿੰਦਰ ਦਾ ਗਗਨਦੀਪ ਸਿੰਘ, pro Punjab TV.